ਹਾਂ।
500, 500 ਸ਼ਰਤ ਲਾ ਮੇਰੇ ਨਾਲ।
ਕੀ ਸ਼ਰਤ ਕੀ ਲਾਉਣੀ ਐ?
ਪਹਿਲਾਂ ਸ਼ਰਤ ਲਾ।
ਕੀ?
ਮੈਂ ਸਾਰੀਆਂ ਸਬਜ਼ੀਆਂ ਦੇ ਨਾਂ ਲਵਾਂਗਾ।
ਅੱਛਾ।
ਤੂੰ ਇਹ ਸਮਝਣਾ, ਇਹ ਬੁੱਝਣਾ ਮੈਂ ਕਿਹੜੀ ਸਬਜ਼ੀ ਦਾ ਨਾਂ ਨਹੀਂ ਲਿਆ। ਜੇ ਤੂੰ ਬੁੱਝ ਲਿਆ, 500 ਮੈਂ ਦਿਆਂਗਾ। ਅੱਛਾ। ਨਾ ਬੁੱਝਿਆ, 500 ਤੂੰ ਦੇ।
ਅੱਛਾ, ਮੈਂ ਬੁੱਝਣਾ ਕਿ ਤੂੰ ਕਿਹੜੀ ਸਬਜ਼ੀ ਦਾ ਨਾਂ ਨਹੀਂ ਲਿਆ।
ਠੀਕ ਐ।
ਅੱਛਾ, ਚੱਲ ਤੂੰ ਲੈ ਸਬਜ਼ੀਆਂ ਦੇ ਨਾਂ, ਮੈਂ ਬੁੱਝਾਂਗਾ।
500 ਰੁਪਏ ਸ਼ਰਤ ਸੀ।
ਹਾਂ, ਮੈਨੂੰ ਮਨਜ਼ੂਰ ਐ।
ਆਲੂ ਲੋ, ਗੋਭੀ ਲੋ।
ਕੀ ਆਲੂ ਲੋ, ਗੋਭੀ ਲੋ? ਇਹ ਕਿਹੜਾ ਕੋਈ ਬੰਦਿਆਂ ਵਾਂਗੂ, ਜਿਸ ਤਰ੍ਹਾਂ ਸਬਜ਼ੀ ਬੰਦਾ ਵੇਚਦਾ ਉਸ ਤਰ੍ਹਾਂ। ਹਾਂ, ਹੌਲੀ।
ਆਲੂ ਲੋ, ਗੋਭੀ ਲੋ।
ਓਏ।
ਹਾਂ।
ਓ ਯਾਰ, ਸਮਝ ਆਉਣੀ ਚਾਹੀਦੀ ਐ।
ਸਮਝ ਆਉਣੀ ਚਾਹੀਦੀ।
ਹਾਂ।
ਆਲੂ ਲੋ, ਗੋਭੀ ਲੋ, ਮੇਥੀ ਲੋ, ਪਾਲਕ ਲੋ, ਸਾਗ ਲੋ, ਬਾਥੂ ਲੋ, ਅਰਬੀ ਲੋ, ਬੈਂਗਣ ਲੋ, ਖੀਰੇ ਲੋ, ਤਰਾਂ ਲੋ, ਭਿੰਡੀ ਲੋ, ਤੋਰੀ ਲੋ, ਘੀਆ ਲੋ, ਕੱਦੂ ਲੋ, ਹਲਵਾ ਲੋ, ਟੀਂਡੇ ਲੋ, ਮੂਲੀ ਲੋ, ਗਾਜਰ ਲੋ, ਪਿਆਜ਼ ਲੋ, ਟਮਾਟਰ ਲੋ, ਅਦਰਕ ਲੋ, ਥੋਮ ਲੋ, ਨਿੰਬੂ ਲੋ, ਮਰਚਾਂ ਲੋ, ਧਨੀਆ ਲੋ, ਮਟਰ ਲੋ, ਫਲੀਆਂ ਲੋ, ਕਰੇਲੇ ਲੋ, ਮੋਂਗਰੇ ਲੋ, ਸ਼ਲਗਮ ਲੋ, ਖੁੰਬਾਂ ਲੋ, ਕਟਿਆਰ ਲੋ, ਸ਼ਲਗਮ ਲੋ। ਆ ਚੱਪੜ ਕੱਦੂ ਵੀ ਹੈਗੇ ਜੇ, ਉਹ ਸੱਚ ਭੜਥੇ ਵਾਲੇ ਬਤਾਊਂ ਰਹਿ ਗਏ ਜੇ, ਲੋਕੀ ਸਬਜ਼ੀ ਸਸਤੀ ਲੈ ਗਏ ਜੇ, ਅੱਜ ਪੱਲਿਓਂ ਪੈਸੇ ਪੈ ਗਏ ਜੇ, ਫੇਰ ਵੀ ਲੈ ਜਾਓ, ਲੈ ਜਾਓ, ਲੈ ਜਾਓ।
ਬਸ, ਤੂੰ 500 ਰੁਪਈਆ ਕੱਢ।
ਕਿਸ ਤਰ੍ਹਾਂ?
ਮੈਂ ਤੈਨੂੰ ਹੁਣੇ ਦੱਸਦਾ, ਮੈਂ ਸ਼ਰਤ ਜਿੱਤ ਗਿਆ।
ਮੈਂ ਸਾਰੀਆਂ ਸਬਜ਼ੀਆਂ ਨਾਂ ਲਿਆ।
ਤੂੰ ਇੱਕ ਸਬਜ਼ੀ ਦਾ ਨਾਂ ਨਹੀਂ ਲਿਆ।
ਕਿਹੜੀ ਦਾ?
ਉਹ ਜਿਹੜੀ ਲੌਕੀ ਨਹੀਂ ਹੁੰਦੀ ਲੰਬੀ ਜਿਹੀ, ਆਹੋ। ਉਹਦਾ ਨਾਂ ਨਹੀਂ ਲਿਆ।
ਮੈਂ ਨਾਂ ਲਿਆ ਐ ਭਾਜੀ, ਨਾਂ ਲਿਆ ਮੈਂ। 500 ਤੂੰ ਕੱਢ।
ਕਦੋਂ ਨਾਂ ਲਿਆ ਐ?
ਮੈਂ ਕਿਹਾ ਨਹੀਂ, ਲੋਕੀ ਸਬਜ਼ੀ ਸਸਤੀ ਲੈ ਗਏ ਜੇ। 500 ਦੇਣਾ ਈ ਪੈਣਾ।
500 ਦੇ ਦੇਣਾ। ਗੱਲ ਸੁਣ ਲੈ।